ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਛੋਲੂਏ ਦੀ ਕੜੀ। ਤੇ ਇਹ ਆਪਾਂ ਛੋਲੂਆ ਕੱਢ ਲੈਤਾ ਜੀ, ਫਰੈਸ਼ ਛੋਲੂਆ, ਸਰਦੀਆਂ ਵਿੱਚ ਫਰੈਸ਼ ਛੋਲੂਆ ਆਉਂਦਾ। ਤੇ ਆਪਾਂ ਇਹਨੂੰ ਪੀਸ ਕੇ ਮਿਕਸੀ ਦੇ ਵਿੱਚ ਇਹਦੀ ਕੜੀ ਬਣਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸਣਾ ਹੈਗਾ। ਲੋ ਜੀ, ਆਪਾਂ ਉਹਨੂੰ ਮਿਕਸੀ 'ਚ ਪੀਸ ਲਾਂਗੇ। ਤੇ ਇੱਧਰ ਬਣਾ ਰਹੇ ਹਾਂ ਜੀ ਆਪਾਂ ਤੜਕਾ। ਆਪਾਂ ਕੜਾਹੀ ਦੇ ਵਿੱਚ ਪਾਇਆ ਜੀ ਸਰ੍ਹੋਂ ਦਾ ਤੇਲ, ਤੇ ਅਸੀਂ ਸਰ੍ਹੋਂ ਦਾ ਤੇਲ ਵਰਤਦੇ ਹਾਂ, ਤੁਸੀਂ ਜੋ ਵੀ ਵਰਤਦੇ ਹੋ ਤੁਸੀਂ ਉਹਦੇ ਵਿੱਚ ਇਹ ਬਣਾ ਸਕਦੇ ਹੋ ਜੀ। ਤੇਲ ਆਪਾਂ ਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਗਰਮ ਕਰਕੇ ਕਲਕਾ ਲਾਂਗੇ। ਲੋ ਜੀ, ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਜੀਰਾ, ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਤੇਜ ਪੱਤਾ, ਥੋੜ੍ਹੀ ਜਿਹੀ ਪਾਵਾਂਗੇ ਹਿੰਗ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲਸਣ ਦਾ ਪੇਸਟ। ਹੁਣ ਪਾਵਾਂਗੇ ਜੀ ਆਪਾਂ ਅਦਰਕ ਦਾ ਪੇਸਟ। ਥੋੜ੍ਹਾ ਥੋੜ੍ਹਾ ਇਹ ਅਦਰਕ ਤੇ ਲਸਣ ਦਾ ਪੇਸਟ ਸੀਗਾ ਆਪਣੇ ਕੋਲੋਂ, ਪਾ ਲਿਆ। ਲੋ ਜੀ, ਆਪਾਂ ਦੋ ਪਿਆਜ਼ ਲੈਤੇ ਆ ਲੰਬੇ ਲੰਬੇ, ਉਹਨਾਂ ਨੂੰ ਕੱਟ ਲੈਤਾ ਇਸ ਤਰ੍ਹਾਂ, ਤੇ ਇਹ ਵੀ ਆਪਾਂ ਇਹਦੇ ਵਿੱਚ ਭੁੰਨ ਲਾਂਗੇ। ਲੋ ਜੀ, ਦੋ ਆਪਾਂ ਲਾਲ ਮਿਰਚਾਂ ਇਹਦੇ ਵਿੱਚ ਸਿੱਟ ਦਿੰਦੇ ਹਾਂ, ਇਹ ਵੀ ਭੁੰਨ ਲੈਂਦੇ ਹਾਂ। ਲੋ ਜੀ, ਆਪਾਂ ਤੁਹਾਨੂੰ ਛੋਲੂਆ ਵੀ ਦਿਖਾ ਦਿੰਦੇ ਹਾਂ। ਆਪਾਂ ਇੰਨਾ ਬਰੀਕ ਪੀਸਿਆ ਹੈਗਾ, ਆਹ ਦੇਖੋ ਤੁਸੀਂ, ਆਪਾਂ ਮਿਕਸੀ ਦੇ ਵਿੱਚ ਇਹਨੂੰ ਇੰਨਾ ਬਰੀਕ ਪੀਸ ਲਿਆ। ਲੋ ਜੀ, ਆਪਾਂ ਪਿਆਜ਼ ਨੇ ਜਿਹੜੇ ਚੰਗੀ ਤਰ੍ਹਾਂ ਭੁੰਨ ਲੈਤੇ ਨੇਗੇ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਥੋੜ੍ਹੇ ਜਿਹੇ ਆਪਣੇ ਨਮਕ, ਮਿਰਚ, ਮਸਾਲੇ।
ਲਓ ਜੀ, ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ ਤੇ ਪਾਉਂਦੇ ਹਾਂ ਜੀ ਆਪਾਂ ਥੋੜ੍ਹੀ ਜਿਹੀ ਹਲਦੀ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਧਨੀਆ ਪਾਊਡਰ, ਨਮਕ ਪਾਵਾਂਗੇ ਜੀ ਸਵਾਦ ਅਨੁਸਾਰ। ਆਪਾਂ ਜੀ ਟਮਾਟਰ ਦਾ ਪੀਸ ਕੇ ਰੱਖੇ, ਆਪਾਂ ਇਹ ਪਾ ਦਿੰਦੇ ਹਾਂ ਇਹਦੇ ਵਿੱਚ। ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਆਪਾਂ ਪਾਣੀ। ਜੀ ਆਪਾਂ ਚੰਗੀ ਤਰ੍ਹਾਂ ਮਸਾਲਾ ਬਣਾ ਲੈਂਦੇ ਹਾਂ ਆਪਾਂ। ਲਓ ਜੀ, ਮਸਾਲਾ ਤੁਸੀਂ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਜਿਹੜਾ ਘਿਓ ਹੈ ਮਸਾਲੇ ਨੇ ਬਿਲਕੁਲ ਛੱਡ ਦਿੱਤਾ। ਤੇ ਹੁਣ ਆਪਾਂ ਚੰਗੀ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਪੀਸਿਆ ਹੋਇਆ ਛੋਲੂਆ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਹੋ ਗਿਆ ਸੀ ਤੇ ਆਪਾਂ ਪੰਜ ਕੁ ਮਿੰਟਾਂ ਵਾਸਤੇ ਇਹਨੂੰ ਢੱਕ ਕੇ ਪਕਾ ਲਿਆ ਸੀਗਾ। ਲਓ ਜੀ, ਆਪਾਂ ਦੋ ਗਲਾਸ ਦੇ ਕਰੀਬ ਇਹਦੇ ਵਿੱਚ ਪਾਣੀ ਪਾਤਾ ਛੋਲੂਆ ਪਾਉਣ ਤੋਂ ਬਾਅਦ। ਤੇ ਹੁਣ ਜੇ ਆਪਾਂ ਨੂੰ ਪਾਣੀ ਲੱਗੂਗਾ ਜੀ ਘੱਟ, ਆਪਾਂ ਨਾਲ ਦੀ ਨਾਲ ਇਹਨੂੰ ਚੈੱਕ ਵੀ ਕਰਦੇ ਰਹਾਂਗੇ ਤੇ ਆਪਾਂ ਇਹਦੇ ਵਿੱਚ ਲੋੜ ਅਨੁਸਾਰ ਪਾਣੀ ਵੀ ਪਾਉਂਦੇ ਰਹਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਪਕਾਉਣੇ ਆ ਦਸ ਕੁ ਮਿੰਟ। ਲਓ ਜੀ, ਪੰਜ ਤੋਂ ਸੱਤ ਮਿੰਟ ਹੋ ਗਏ ਨੇ ਆਪਣੀ ਨੂੰ ਕੜੀ ਨੂੰ ਬਣਦੀ ਨੂੰ, ਤੇ ਪੰਜ ਕੁ ਮਿੰਟ ਆਪਾਂ ਇਹਨੂੰ ਹੋਰ ਪਕਾ ਲਾਂਗੇ ਤਾਂ ਜੋ ਬਿਲਕੁਲ ਕੱਚੀ ਨਾ ਰਹੇ, ਬਿਲਕੁਲ ਪੱਕ ਜੇ। ਦੇਖੋ ਇੰਨੀ ਪਤਲੀ ਇਹ ਹੈਗੀ ਹੈ। ਪਾਣੀ ਇਹਦੇ ਵਿੱਚ ਆਪਾਂ ਪਾਇਆ ਨਹੀਂ ਹਜੇ, ਸਹੀ ਹੈ। ਜੇ ਫੇਰ ਲੋੜ ਪਈ ਤਾਂ ਆਪਾਂ ਅੱਧਾ ਗਲਾਸ ਪੌਣਾ ਗਲਾਸ ਇਹਦੇ ਵਿੱਚ ਪਾਣੀ ਹੋਰ ਪਾ ਦਾਂਗੇ ਤੇ ਇਹਨੂੰ ਪੰਜ ਮਿੰਟਾਂ ਵਾਸਤੇ ਹੋਰ ਪਕਾਵਾਂਗੇ। ਲਓ ਜੀ, ਕੜੀ ਆਪਣੀ ਦੇਖੋ ਬਣ ਗਈ ਹੈ ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਧਨੀਆ।
ਲੋ ਜੀ, ਆਪਣੀ ਛੋਲੂਆ ਕੜੀ ਬਣ ਕੇ ਤਿਆਰ ਹੋ ਗਈ ਹੈ ਤੇ ਇਹ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਸਰਦੀਆਂ ਵਿੱਚ ਹੀ ਆਪਣੇ ਫਰੈਸ਼ ਛੋਲੂਆ ਆਉਂਦਾ, ਸਰਦੀਆਂ ਵਿੱਚ ਹੀ ਆਪਾਂ ਬਣਾ ਕੇ ਖਾ ਸਕਦੇ ਹਾਂ, ਨਹੀਂ ਤਾਂ ਫਿਰ ਪੂਰੇ ਸਾਲ ਦੀ ਇਹ ਕੜੀ ਪੈ ਜਾਂਦੀ ਹੈ। ਕਈ ਵਾਰ ਇੰਨੀ ਵਧੀਆ ਬਣਦੀ ਹੈ ਨਾ ਕਿ ਆਪਣਾ ਖਾਣ ਨੂੰ ਜੀਅ ਕਰਦਾ ਜੀ ਵਾਰ-ਵਾਰ। ਤੇ ਇਹ ਤੁਸੀਂ ਵੀ ਬਣਾ ਕੇ ਇਸ ਤਰ੍ਹਾਂ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.